ਮੈਂ ਅਸ਼ਵਨੀ ਕੁਮਾਰ ਹਮੇਸ਼ਾ ਪੰਜਾਬ ਪ੍ਰਧਾਨ ਬੋਲਦਾ ਜੀ। ਇਹਦਾ ਉਹ ਸੱਤ ਪੌਣੇ ਅੱਠ ਦੇ ਵਿੱਚ ਉਹਨੇ ਸੋਨਾ ਲਿਆ ਵਾ, ਸੋਨਾ ਲਿਆ ਕੇ ਆਪਣਾ ਜਿਹਦਾ ਕੰਮ ਕੁਮ ਕਰਾਉਣਾ ਕਰਾ ਕੇ ਵਾਪਸੀ ਜਾਂਦਾ ਪਿਆ ਸੀ। ਰਸਤੇ 'ਚ ਆ ਗੱਡੀ ਵਾਲੇ ਉਹਦੇ ਮਗਰ ਲੱਗ ਗਏ ਆ। ਮਗਰ ਗੱਡੀ ਵਾਲੇ ਮਗਰ ਇਹਨੇ ਆਪਣੇ ਫਾਦਰ ਤੇ ਆਪਣੇ ਚਾਚੇ ਨੂੰ ਫੋਨ ਕੀਤਾ ਵਾ ਕਿ ਦੇਖੋ ਜੀ, ਇਹ ਮੇਰੇ ਮਗਰ ਗੱਡੀ ਇੱਕ ਲੱਗੀ ਸੀ। ਇਸੇ ਗੱਡੀ ਆ ਉਧਰੋਂ ਮਗਰ ਫਾਦਰ ਇਹਦਾ ਵੀ ਚੱਲ ਪਿਆ ਗੱਡੀ ਲੈ ਕੇ। ਰਸਤੇ 'ਚ ਉਹਨੇ ਵੇਖਿਆ ਕਿ ਇਹ ਦੋਵੇਂ ਗੱਡੀਆਂ ਬੜੀਆਂ ਫਾਸਟ ਜਾਂਦੀਆਂ ਵੀ, ਉਹਨੇ ਵੀ ਗੱਡੀ ਮੋੜ ਕੇ ਮਗਰ ਲਾਈ। ਇੰਨੇ ਚਿਰ ਨੂੰ ਉਹ ਮੁੰਡਾ ਆਪਣੀ ਦੁਕਾਨ ਤੱਕ ਪਹੁੰਚ ਗਿਆ। ਪਹੁੰਚਦਿਆਂ ਨਿਕਲਦਿਆਂ ਸਾਰੇ ਉਹ ਮੁੰਡੇ ਨੂੰ ਮਾਰ ਜਿੱਦਾਂ ਤੁਹਾਨੂੰ ਸ਼ਾਮ ਨੂੰ ਇਹ ਕਾਂਡ ਹੋਇਆ, ਉਹ ਤੋਂ ਆਪਣੇ ਕੋਲ ਪੁਲਿਸ ਵਾਲੇ ਆਏ ਕੋਈ? ਉਹਨਾਂ ਨੇ ਕਿਹਾ ਕੋਈ ਤੁਹਾਡੇ ਵਾਸਤੇ ਸਿਕਿਉਰਿਟੀ ਦਿੰਦੇ ਆ ਜਾਂ ਕੋਈ ਗੱਲਬਾਤ ਕਰਦੇ ਆ? ਕੋਈ ਸਿਕਿਉਰਿਟੀ ਦਿੰਦੇ? ਬਾਬੂ ਜੀ, ਪੂਰੇ ਆਪਣਾ ਬਾਜ਼ਾਰ ਪੂਰੇ ਇਹਨਾਂ ਨਾਲ।
ਸੀ seven double three nine six four nine double two zero.
Screenshot ਮਾਰ ਕੇ ਨਾ।
ਮੈਂ ਇਹ ਨੰਬਰ ਪ੍ਰਸ਼ਾਸਨ, ਮੈਂ ਇਹਨਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਆ ਵੀ ਮੈਂ ਨਹੀਂ, ਮੈਂ ਇੰਨੀ ਵੇਖੋ ਮੇਰਾ ਬੰਦਾ ਮਰਨਾ ਪਿਆ, ਮੈਨੂੰ ਕੀ ਪਤਾ ਵਾ ਵੀ ਮੈਂ ਰਿਕਾਰਡਿੰਗਾਂ ਕਰਨੀਆਂ ਕਦੀ ਹੈਗੇ ਆ।
ਰਿਕਾਰਡਿੰਗ ਕੀਤੀ ਤੁਸੀਂ ਇਹ ਗੱਲ ਦੀ? ਠੀਕ।
ਤੇ ਵੇਖੋ ਜੀ, ਪਹਿਲਾਂ ਤੇ ਸਾਡੀ ਦੁਕਾਨ ਤੇ ਆਏ ਆ, ਆ ਕੇ ਇਹਨਾਂ ਨੇ ਸਾਡੇ ਮੇਰੇ ਹਸਬੈਂਡ ਤੇ ਮੇਰੇ ਵੱਡੇ ਵੀਰ ਜੀ ਦੇ ਉੱਤੇ ਗੋਲੀਆਂ ਚਲਾਈਆਂ ਨੇ। ਕੋਈ ਰੀਜ਼ਨ ਨਹੀਂ ਸਾਨੂੰ ਦੱਸਿਆ ਵੀ ਕਿਉਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਿੱਧੀਆਂ ਇਹਨਾਂ ਨੇ ਗੋਲੀਆਂ ਚਲਾਈਆਂ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ ਵੀ ਇਹਨਾਂ ਨੇ ਆਪ ਆਪਣੇ ਬੰਦਿਆਂ ਨੂੰ ਸਾਂਭਿਆ, ਇਹਨਾਂ ਨੂੰ ਹਸਪੀਟਲ ਪਹੁੰਚਾਇਆ, ਇੱਥੇ ਆਏ ਆ ਤੇ ਉਹਨਾਂ ਨੇ ਆਈ ਸੀ ਯੂ 'ਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਵਾ। ਉਸ ਤੋਂ ਬਾਅਦ ਹਜੇ ਵੀ ਮੈਨੂੰ ਨਹੀਂ ਪਤਾ ਕਿ ਮੇਰੇ ਘਰ ਵਾਲੇ ਨੇ ਬਚਣਾ ਹੈ ਜਾਂ ਨਹੀਂ ਬਚਣਾ। ਸਾਨੂੰ ਨਹੀਂ ਪਤਾ ਸਾਡੇ ਜੀਅ ਬਚਣੇ ਆ ਨਹੀਂ ਬਚਣੇ ਆ। ਅਸੀਂ ਆਪਣੇ ਬੰ- ਬੰਦੇ ਨੂੰ ਨਹੀਂ ਮੈਂ ਵੇਖ ਸਕਦੀ, ਮੈਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਮੇਰੇ ਬੱਚੇ ਘਰ ਰੋਂਦੇ ਪਏ ਆ, ਮੈਂ ਦੱਸੋ ਕੀ ਕਰਾਂ? ਅੱਜ ਹੁਣ ਮੈਨੂੰ ਹੁਣੇ ਫੋਨ ਆਇਆ ਵਾ, ਮੈਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਜ- ਪਰਿਵਾਰ ਦਾ ਕੋਈ ਜੀਅ ਰਹਿਣ ਨਹੀਂ ਦੇਣਾ। ਹੁਣ ਮੈਨੂੰ ਦੱਸੋ ਮੈਂ ਕਿੱਥੇ ਜਾਵਾਂ, ਕਿਹਨੂੰ ਕਹਾਂ? ਜਿਹੜੇ ਸਾਡੇ ਘਰ ਦੇ ਮੋਤਬਰ ਆ, ਉਹ ਤਾਂ ਤੁਸੀਂ ਮਾਰ ਕੇ ਅੰਦਰ ਪਾਤੇ ਆ, ਅਸੀਂ ਕਿੱਥੇ ਜਾਈਏ?
ਕੌਣ ਕੌਣ ਬੰਦੇ ਕੌਣ ਹੈਗੇ ਬੰਦੇ?
ਕਾਰਨ ਕੀ ਹੈ, ਰੰਜਿਸ਼ ਕੀ ਹੈ?
ਕਾਰਨ ਵੇਖੋ ਜੀ, ਇਹ ਖੁਦ ਸਾਡੀ ਦੁਕਾਨ ਤੇ ਆਏ, ਹੁਣ ਇਹ ਸਾਨੂੰ ਨਹੀਂ ਪਤਾ, ਇਹ ਉਹ ਦੱਸਣਗੇ ਵੀ ਉਹਨਾਂ ਨੇ ਕਿਉਂ ਇਸ ਤਰ੍ਹਾਂ ਕੀਤਾ। ਕਿਉਂ
ਕੋਈ ਪਤਾ ਲੱਗਾ ਕੋਈ ਕੌਣ ਬੰਦੇ ਆ?
ਪੁਲਿਸ ਨੇ ਕੋਈ ਬੰਦੇ ਅਰੈਸਟ ਕੀਤੇ ਅਜੇ ਤੱਕ ਕਿ ਨਹੀਂ ਕੀਤੇ?
ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ। ਮੈਂ ਤੇ ਵੇਖੋ ਇੱਥੇ ਆਪ ਮਰੀ ਪਈ ਆ, ਮੈਂ ਬੰਦੇ ਨੂੰ ਵੇਖਾਂ ਕਿ ਮੈਂ ਪੁਲਿਸ ਵਾਲਿਆਂ ਨੂੰ ਵੇਖਾਂ? ਤੁਸੀਂ ਖੁਦ ਦੱਸੋ।
ਤੇ ਕੋਈ
ਕੌਣ ਹੈ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ?
ਮੈਂ ਨਹੀਂ ਜੀ ਉਹਨਾਂ ਨੂੰ ਜਾਣਦੀ, ਸਾਡੇ ਪਰਿਵਾਰ 'ਚੋਂ ਕੋਈ ਵੀ ਨਹੀਂ ਉਹਨਾਂ ਨੂੰ ਜਾਣਦਾ, ਅਸੀਂ ਕਦੀ ਨਹੀਂ ਵੇਖੇ।
ਕਿੰਨੇ ਬੰਦੇ ਆਏ ਸੀ ਜਿਨ੍ਹਾਂ ਨੇ?
ਪੰਜ ਤੋਂ ਛੇ ਹੈਗੇ ਸੀ, ਸੁਣਨ 'ਚ ਆਇਆ।
ਪੁਲਿਸ ਕੰਪਲੇਂਟ ਕੀਤੀ ਆਪਾਂ?
ਪੁਲਿਸ ਕੰਪਲੇਨ ਕੀਤੀ ਆ।
ਮੌਕੇ ਦੇ ਉੱਤੇ ਵੱਡੇ ਅਧਿਕਾਰੀ ਵੀ ਆਏ ਸੀ, ਡੀਐਸਪੀ ਤੱਕ ਆਏ ਸੀ, ਕੋਈ ਕਾਰਵਾਈ ਹਾਲੇ ਤੱਕ ਨਹੀਂ ਹੋਈ।
ਹੁਣ ਅੱਜ ਅੱਜ
ਦੇਖੋ ਜੀ, ਅਸੀਂ ਤੇ ਬਸ ਉਹਨਾਂ ਅੱਗੇ ਅਪੀਲ ਕਰ ਸਕਦੇ ਆ, ਬਾਕੀ ਹਜੇ ਤਾਂ ਸਾਨੂੰ ਕੋਈ ਨੌਲੇਜ ਨਹੀਂ ਹੈ ਇਸ ਬਾਰੇ।
ਅੱਜ ਕੀ ਗੱਲ ਹੋਈ ਜਿਹੜੀ ਤੁਹਾਨੂੰ ਕਹਿੰਦੇ ਫੋਨ 'ਚ ਧਮਕੀਆਂ ਆਈਆਂ?
ਹੁਣੇ ਮੈਂ ਆਪਣੇ ਹਸਬੈਂਡ ਨੂੰ ਵੇਖਣ ਵਾਸਤੇ ਆਈ ਸੀ, ਉਹਦੇ ਬਾਹਰ ਖੜੀ ਸੀ ਤੇ ਉੱਥੇ ਖਲੋਤਿਆਂ ਮੈਨੂੰ ਫੋਨ ਆਇਆ ਵਾ ਤੇ ਕਹਿੰਦੇ ਆ ਵੀ ਜੋ ਵੀ ਘਟਨਾ ਹੋਈ ਆ, ਇਸ ਤੋਂ ਬਾਅਦ ਅਸੀਂ ਤੁਹਾਡੇ ਪਰਿਵਾਰ ਦਾ ਇੱਕ ਜੀਅ ਨਹੀਂ ਰਹਿਣ ਦੇਣਾ। ਪਹਿਲਾਂ ਮੈਨੂੰ ਦੱਸਿਆ ਜਾਵੇ ਵੀ ਉਹ ਸਾਡੇ ਦੁਕਾਨ 'ਤੇ ਕੀ ਲੈਣ ਆਏ ਸੀ। ਅਸੀਂ ਉਹਨਾਂ ਦੇ ਘਰ ਤੇ ਨਹੀਂ ਸੀ ਗਏ, ਨਾ ਅਸੀਂ ਉਹਨਾਂ ਨੂੰ ਜਾਣਦੇ, ਨਾ ਉਹ ਸਾਨੂੰ ਜਾਣਦੇ, ਤੇ ਫਿਰ ਸਾਡੇ ਬੰਦਿਆਂ ਨੂੰ ਕਿਉਂ ਮਾਰ ਕੇ ਗਏ? ਜੇ ਤੁਸੀਂ ਬੰਦੇ ਮਾਰੇ ਮਾਰੇ ਨਾ, ਅੱਜ ਸਾਨੂੰ ਪਤਾ ਉਹ ਜਿੰਦਾ ਹੈ ਕਿ ਉਹਨਾਂ ਨੇ ਬਚਣਾ ਵੀ ਆ ਕਿ ਨਹੀਂ ਬਚਣਾ। ਅਸੀਂ ਤੇ ਰੋ ਰੋ ਕੇ ਕਮਲੇ ਹੋ ਗਏ ਆ। ਤੇ ਅੱਗੋਂ ਮੈਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਪਰਿਵਾਰ ਦਾ, ਤੁਹਾਡੇ ਬੱਚੇ ਕੋਈ ਜੀਅ ਨਹੀਂ ਰਹਿਣ ਦੇਣਾ। ਅਸੀਂ ਦੱਸੋ ਇਹਨਾਂ ਦਾ ਕੀ ਵਿਗਾੜਿਆ ਹੈ?
ਜਿਹੜੀ ਤੁਹਾਨੂੰ ਧਮਕੀ ਆਈ ਫੋਨ ਦੇ ਵਿੱਚ, ਇਸ ਬਾਰੇ ਤੁਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈ?
ਆਹ ਵੇਖੋ ਜੀ, ਇਸ ਨੰਬਰ ਤੋਂ ਫੋਨ ਆਇਆ ਜੇ ਹੁਣੇ। ਇਤਲਾਹ ਕੀਤੀ ਆ, ਸਾਡੇ ਨਾਲ ਆ ਜਿਹੜੇ ਵੱਡੇ ਬੰਦੇ ਤੋਰੇ ਆ। ਵੇਖੋ, ਮੈਂ ਤੇ ਕਿਤੇ ਜਾ ਨਹੀਂ ਸਕਦੀ, ਮੈਂ ਤੇ ਇੱਥੇ ਆਪਣੇ ਬੰਦੇ ਲਾਗੇ ਖਲੋਣਾ, ਮੈਂ ਆਵਾਜ਼ ਉਡੀਕਦੀ ਰਹਿੰਦੀ ਹਾਂ, ਕੋਈ ਮੈਨੂੰ ਦੱਸ ਦੇ ਆ ਕੇ ਵੀ ਉਹ ਠੀਕ ਹੈ।
ਹੁਣ ਮੰਗ ਕੀ ਕਰਦੇ ਜੇ?
ਜਿਹੜੇ
ਮੈਂ ਪ੍ਰਸ਼ਾਸਨ ਤੋਂ, ਮੀਡੀਆ ਤੋਂ ਸਭ ਤੋਂ ਜ਼ਿਆਦਾ ਇਹ ਮੰਗ ਕਰਦੀ ਪਈ ਆ ਕਿ ਮੇਰੀ ਗੱਲ ਨੂੰ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਵੇ ਵੀ ਸਾਡੀ ਹੈਲਪ ਕਰੋ, ਮੇਰੇ ਬੱਚਿਆਂ ਨੂੰ ਬਚਾਓ, ਮੇਰੇ ਪਰਿਵਾਰ ਨੂੰ ਬਚਾਓ। ਮੈਂ ਕਿਸੇ ਦਾ ਮਾੜਾ ਨਹੀਂ ਕੀਤਾ, ਸਾਡੇ ਪਰਿਵਾਰ ਨੇ ਕੁਛ ਨਹੀਂ ਕੀਤਾ।
ਸਿਕਿਉਰਿਟੀ ਦਿੱਤੀ ਜਾਵੇ ਸਾਨੂੰ,
ਇਸ ਗੱਲ ਦੀ ਜਾਂਚ ਕੀਤੀ ਜਾਵੇ, ਉਹ ਸਾਡੇ ਦੁਕਾਨ 'ਤੇ ਕੀ ਲੈਣ ਆਏ ਸੀ। ਅਸੀਂ ਕਿਸੇ ਦੇ ਘਰ ਨਹੀਂ ਸੀ ਗਏ।
ਠੀਕ ਹੈ।
ਗੋਲੀਆਂ ਉਹਨਾਂ ਨੇ ਮੇਰੇ ਹਸਬੈਂਡ ਦੇ ਦਿਲ ਦੇ ਲਾਗੇ ਲੱਗੀ ਹੈ, ਰਾਈਟ ਸਾਈਡ ਤੋਂ ਨਿਕਲ ਕੇ ਲੈਫਟ ਸਾਈਡ ਤੱਕ ਗਈ ਆ। ਠੀਕ, ਪਸਲੀਆਂ ਉਹਦੀਆਂ ਡੈਮੇਜ ਕਰ ਦਿੱਤੀਆਂ ਗਈਆਂ, ਜੋ ਕਿ ਸਾਨੂੰ ਡਾਕਟਰ ਨੇ ਦੱਸਿਆ ਹੈ। ਮੇਰੇ ਵੱਡੇ ਵੀਰ ਜੀ ਦੇ ਸ਼ੋਲਡਰ 'ਤੇ ਇੱਥੇ ਗੋਲੀ ਮਾਰੀ ਗਈ ਹੈ। ਕੋਈ ਸਾਨੂੰ ਅਪਡੇਟ ਨਹੀਂ ਦੇਂਦੇ ਕਿ ਉਹਨਾਂ ਨੇ ਬਚਣਾ ਕਿ ਨਹੀਂ।
ਹਥਿਆਰ ਕਿਸ ਤਰ੍ਹਾਂ ਦੇ ਸੀਗੇ ਉਹਨਾਂ ਕੋਲ?
ਹਥਿਆਰ ਹਥਿਆਰ ਦਾ ਸਾਨੂੰ ਨਹੀਂ ਜੇ ਪਤਾ ਹੈ, ਤੇ ਬੰਦੇ ਸਾਡੇ ਹੋਸ਼ 'ਚ ਹੋਣਗੇ ਤੇ ਉਹ ਤੁਹਾਨੂੰ ਦੱਸ ਸਕਣਗੇ। ਅਸੀਂ ਨਹੀਂ।
ਕੀ ਮੰਗ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਆ ਕਿ ਮੇਰੇ ਪਰਿਵਾਰ ਨੂੰ ਬਚਾਇਆ ਜਾਵੇ, ਸਾਨੂੰ ਇਨਸਾਫ ਮਿਲਿਆ।
ਇਨਸਾਫ ਮਿਲੇ।
ਸਾਡੇ ਸਾਰੇ ਭੈਣ ਭਰਾਵਾਂ ਨੇ ਜੋ ਵੀ ਸਾਡੇ ਨਾਲ ਤੁਰੇ ਆ, ਸਾਰੇ ਸਾਡਾ ਸਾਥ ਦਿਓ। ਪਲੀਜ਼ ਪਲੀਜ਼ ਪਲੀਜ਼, ਮੀਡੀਆ ਤੋਂ ਮੇਰੀ ਰਿਕੁਐਸਟ ਆ ਕਿ ਪ੍ਰਸ਼ਾਸਨ ਤੱਕ ਮੇਰੀ ਇਹ ਆਵਾਜ਼ ਪਹੁੰਚਾਈ ਜਾਵੇ ਤੇ ਮੇਰੇ ਬੱਚਿਆਂ ਨੂੰ ਬਚਾਇਆ ਜਾਵੇ। ਅਸੀਂ ਕਿਸੇ ਦਾ ਕੋਈ ਤਾਂ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਤੇ ਕੀ ਮੈਟਰ ਹੈਗਾ ਉਹ ਦੱਸੋ।
ਮੈਂ ਅਸ਼ਵਨੀ ਕੁਮਾਰ, ਨਵਾਂਸ਼ਹਿਰ ਪੰਜਾਬ ਪ੍ਰਧਾਨ ਬੋਲਦਾ ਜੀ। ਸਾਡੀ ਬਰਾਦਰੀ ਦੇ ਦਿਨ ਬ ਦਿਨ ਇਹੋ ਜਿਹੇ ਹਾਲਾਤ ਮਗੀ ਹੋਈ ਜਾਂਦੇ ਆ, ਸਾਡਾ ਕਾਰੋਬਾਰੀ ਸਾਡਾ ਜਾਨ ਦਾ ਖੌਅ ਬਣ ਗਿਆ ਵਾ। ਪੰਜ ਤਰੀਕ ਨੂੰ ਸ਼ਾਮ ਨੂੰ ਸਾਢੇ ਸੱਤ ਵਜੇ ਗੁਰੂ ਬਾਜ਼ਾਰ ਤੋਂ ਇਹ ਮੁੰਡਾ ਸੋਨਾ ਲਿਆ। ਅਸੀਂ ਗੁਰੂ ਬਾਜ਼ਾਰ 'ਚੋਂ ਪੁੱਛਗਿੱਛ ਕੀਤੀ ਕਿ ਸਾਢੇ ਸੱਤ ਵਜੇ ਸੋਨਾ ਲੈ ਗਏ, ਇਹ ਆਪਣੇ ਕਾਰੋਬਾਰ ਕਰਕੇ ਕਿ ਵਾਪਸ ਜਾਂਦਾ ਪਿਆ ਸੀ। ਉਸ ਵੇਲੇ ਇਹਦੇ ਮਗਰ ਕੋਈ ਗੱਡੀ ਵਾਲੇ ਲੱਗੇ। ਇਹਨੇ ਆਪਣੇ ਹੁਣ ਇਹਨਾਂ ਕੋਲ ਪੁੱਛਗਿੱਛ ਕੀਤੀ ਕਿ ਮਗਰੋਂ ਮਗੀ ਇੱਕ ਗੱਡੀ ਇਹਦੇ ਮਗਰ ਲੱਗ ਗਈ। ਕਾਫੀ ਚਿਰ ਇਹਦੇ ਨਾਲ ਚੱਲਦੀ ਰਹੀ ਉਹ ਗੱਡੀ। ਇਹ ਮੁੰਡਾ ਵੀ ਜਰਾ ਮਗੀ ਗੱਡੀ ਚਲਾਉਣ 'ਚ ਸੀ ਸਹੀ ਸੀ ਅਤੇ ਗੱਡੀ ਬੜੀ ਤੇਜ਼ ਲੈ ਗਏ। ਆਪਣੇ ਮਗੀ ਫਾਦਰ ਨੂੰ, ਆਪਣੇ ਚਾਚੇ ਨੂੰ ਫੋਨ ਕਰਦਾ ਪਿਆ ਕਿ ਮੇਰੇ ਮਗਰ ਇਹ ਗੱਡੀ ਲੱਗ ਗਈ ਹੈ। ਇਹਦੇ ਫਾਦਰ ਵੀ ਉੱਧਰੋਂ ਗੱਡੀ ਲੈ ਕੇ ਚੱਲ ਪਏ ਅਤੇ ਇਹ ਵੀ ਮਕੀ ਗੱਡੀ ਤੇਜ਼ ਲੈ ਕੇ ਉੱਥੇ ਪਹੁੰਚ ਗਿਆ ਤੇ ਵੇਖਿਆ ਕਿ ਇਹਦੇ ਫਾਦਰ ਨੇ ਕਿ ਇਹਦੇ ਮਗਰ ਇੱਕ ਗੱਡੀ ਬੜੀ ਹਾਈ ਸਪੀਡ ਤੇ ਜਾ ਰਹੀ ਹੈ। ਉਹ ਜਿੰਨਾ ਚਿਰ ਮੋੜ ਕੱਟ ਕੇ ਆਏ ਕਿ ਇਹਨਾਂ ਦੀ ਦੁਕਾਨ ਤੱਕ ਉਹ ਗੱਡੀਆਂ ਪਹੁੰਚ ਗਈਆਂ ਸੀ। ਉਹ ਬਾਹਰ ਨਿਕਲ ਕੇ ਇਸ ਮੁੰਡੇ ਨੂੰ ਮਾਰਨ ਦੀ ਕੋਸ਼ਿਸ਼ ਇਹਨਾਂ ਨੇ ਕੀਤੀ ਜਾਂ ਉਹਨੂੰ ਖੋਹਣ ਦੀ ਸਮਾਨ ਦੀ ਕੋਸ਼ਿਸ਼ ਕੀਤੀ। ਉਹਨੇ ਜਿਹਨੂੰ ਇਹਦਾ ਫਾਦਰ ਵੀ ਉ- ਉਤਰ ਕੇ ਗੱਡੀ ਦੇ ਮਗਰੋਂ ਇਹਨੂੰ ਬਚਾਉਣ ਵਾਸਤੇ ਚੱਲਿਆ ਕਿ ਉਹਦੇ ਵੀ ਉਤਰਦੇ ਹੀ ਉਹਨਾਂ ਨੇ ਗੋਲੀ ਮਾਰਤੀ। ਇਹਦੇ ਫਾਦਰ ਤੇ ਪਹਿਲਾਂ ਗੋਲੀ ਮਾਰੀ, ਫਿਰ ਇਹਦੇ ਚਾਚੇ ਤੇ, ਫਿਰ ਇਹਨਾਂ ਨੇ ਆਪਣਾ ਅਸਲਾ ਮਗੀ ਵਰਤ ਕੇ ਉਸ ਬੰਦੇ ਨੂੰ ਗੋਲੀਆਂ ਮਾਰੀਆਂ, ਹੱਥੋਂ ਪਾਈ ਵੀ ਹੋਏ। ਜੇ ਇਹਨਾਂ ਕੋਲ ਅਸਲਾ ਨਾ ਹੁੰਦਾ, ਇਹਨਾਂ ਸਾਰੇ ਜੀਆਂ ਨੂੰ ਇਹਨਾਂ ਨੇ ਮਾਰ ਕੇ ਮਗੀ ਚਲੇ ਜਾਣਾ ਸੀ। ਇਸ ਵਾਸਤੇ ਸਾਡੇ ਬਰਾਦਰੀ ਸਵਰਨਕਾਰ ਸੰਘ ਦੀ ਕੋਈ ਮਗੀ ਸੁਰੱਖਿਆ ਨਹੀਂ ਹੈਗੀ। ਦਿਨ ਬੇ ਦਿਨ ਕਿਤੇ ਨਾ ਕਿਤੇ ਇੱਕ ਦੋ ਜੀ ਮਗੀ ਹਰ ਬ- ਆਪਣੇ ਪਰਿਵਾਰ ਦੇ ਮਾਰੇ ਜਾਂਦੇ ਪਏ ਆ। ਜੇ ਅੱਜ ਕਿਤੇ ਇਹਨਾਂ ਨੇ ਹਿੰਮਤ ਕਰਕੇ ਇਹ ਆਪਣਾ ਬਚਾਅ ਕੀਤਾ ਵਾ ਤੇ ਇਹ ਬਹੁਤ ਬਹਾਦਰੀ ਵਾਲੀ ਗੱਲ ਏ ਕਿ ਇਹ ਨਹੀਂ ਤੇ ਇਹਨਾਂ ਸਾਰੇ ਜੀਆਂ ਨੂੰ ਇਹਨਾਂ ਨੇ ਇੱਥੇ ਮਗੀ ਮਾਰ ਕੇ ਚਲੇ ਜਾਣਾ ਸੀ। ਹੁਣੇ ਹੁਣੇ ਮੈਂ ਇੱਥੇ ਆਇਆ ਵਾਂ, ਇਹਨਾਂ ਦੇ ਪਰਿਵਾਰ ਨੂੰ ਉਹਨਾਂ ਦੀਆਂ ਧਮਕੀਆਂ ਆਉਂਦੀਆਂ ਪਈਆਂ ਵਾ ਕਿ ਅਸੀਂ ਹੁਣ ਤੁਹਾਡੇ ਸਾਰੇ ਜੀਆਂ ਨੂੰ ਮਾਰ ਦੇਣਾ ਵਾ।
ਆ ਜਾਓ ਭੈਣ ਜੀ,
ਇਹ ਮੋਬਾਈਲ ਤੇ ਵੀ ਉਹਨਾਂ ਨੇ ਬਹੁਤ ਵੱਧ ਘੱਟ ਬੋਲਿਆ ਤੇ ਗਲਤ ਮਗੀ ਲੈਂਗੁਏਜ ਉੱਥੇ ਮਗੀ ਇਸਤੇਮਾਲ ਕੀਤੀ ਗਈ ਹੈ ਕਿ ਮਗੀ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਦੀ ਸੁਰੱਖਿਆ ਵਾਸਤੇ ਕੋਈ ਨਾ ਕੋਈ ਇੰਤਜ਼ਾਮ ਕਰਨ, ਨਹੀਂ ਤੇ ਪੂਰੀ ਬਲਾਦਰੀ ਸੁਣ ਕਰ ਆਪਣੇ ਇਹਨਾਂ ਨਾਲ ਖਲੋ ਕੇ ਜੇ ਸਾਨੂੰ ਕੋਈ ਐਕਸ਼ਨ ਲੈਣਾ ਪਿਆ ਇਹਦੇ ਖਿਲਾਫ, ਅਸੀਂ ਜ਼ਰੂਰ ਲਵਾਂਗੇ ਜੀ।
ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਨਹੀਂ, ਕੋਈ ਦੁਸ਼ਮਣੀ ਨਹੀਂ, ਨਾ ਇਹ ਉਹਨੂੰ ਜਾਣਦੇ ਸੀ ਕਦੀ, ਨਾ ਕਦੀ ਦੇਖਿਆ ਹੀ, ਨਾ ਇਹਨਾਂ ਵਗਰ ਮੱਕੀ ਕੋਈ ਵਾਕਫ ਸੀ ਇਹਨਾਂ ਨਾਲ। ਇਹ ਮਗਰੋਂ ਹੀ ਇਹਨਾਂ ਦੇ ਮਗਰ ਲੱਗੇ ਹੋਏ ਸੀ।
ਉਹਨਾਂ ਮਕਸਦ ਲੁੱਟ ਹੈਗੀ ਸੀ।
ਲੁੱਟ ਸੀ ਜੀ ਇਹਨਾਂ ਦੀ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ?
ਇਹਨਾਂ ਦੇ ਕਾਰੋਬਾਰ ਦੇ ਦੁਕਾਨ ਤੇ ਆ ਕੇ ਹਮਲਾ ਕਰਨ ਦਾ ਕੀ ਕਾਰਨ ਸੀ? ਉਹਨਾਂ ਕੋਲ ਅਸਲਾ ਵੀ ਸੀ। ਇਹਨਾਂ ਦੇ ਆਂਦੇ ਆ ਇਹਨਾਂ ਦੇ ਗੋਲੀਆਂ ਚਲਾਈਆਂ ਉਹਨਾਂ ਨੇ ਪਹਿਲਾਂ। ਇਹਦਾ ਮਤਲਬ ਉਹਨਾਂ ਦੇ ਕੋਲ ਅਸਲਾ ਪੂਰੇ ਤਿਆਰੀ ਨਾਲ ਸੀ ਆਏ ਹੋਏ। ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਕਿ ਇਹਨਾਂ ਦੀ ਸੁਰੱਖਿਆ ਵਾਸਤੇ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਇਹਨਾਂ ਦੀ ਜਾਨ ਮਾਲ ਦੀ ਮਗੀ ਰਾਖੀ ਵਾਸਤੇ ਅਸੀਂ ਮ- ਕਰਦੇ ਆ। ਤੇ ਕਿਤੇ ਵੀ ਇਹਨਾਂ ਦੇ ਬਾਜ਼ਾਰ 'ਚ ਕਾਰੋਬਾਰ ਸੋਨੇ ਦਾ ਹੁੰਦਾ ਸੀ ਉੱਥੇ ਕਿ ਕੋਈ ਸਿਕਿਉਰਿਟੀ ਨਹੀਂ ਸੀ ਹੈਗੀ, ਕੋਈ ਪੁਲਿਸ ਵਾਲਾ ਇਹਨਾਂ ਨੂੰ ਬਚਾਉਣ ਵਾਸਤੇ ਨਹੀਂ ਆਇਆ। ਇਹ ਆਪ ਗੋਲੀ ਲੱਗੀ 'ਚ ਥਾਣੇ ਗਿਆ, ਥਾਣੇ ਜਾ ਕੇ ਕਿਹਾ ਕਿ ਸਾਰੇ ਮੇਰੇ ਪਰਿਵਾਰ ਨੂੰ ਮਾਰ ਚੱਲਿਆ, ਮੇਰੇ ਨਾਲ ਚੱਲੋ, ਤੇ ਤਾਂ ਵੀ ਉਹ ਦਸ ਵੀਹ ਅੱਧਾ ਘੰਟੇ ਬਾਅਦ ਉਹ ਮਗੀ ਪੁਲਿਸ ਹਰਕਤ ਚ ਆਈ ਤੇ ਫੇਰ ਗਈ।
ਮੈਂ ਸੁਰੇਸ਼ ਵਰਮਾ ਜੀ, ਵਾਈਸ ਪ੍ਰੈਜ਼ੀਡੈਂਟ ਸਵਰਨਕਾਰ ਸੰਘ ਪੰਜਾਬ। ਦੇਖੋ, ਪਤਾ ਤੇ ਤੁਹਾਨੂੰ ਚੱਲ ਹੀ ਗਿਆ ਸਾਰੀ ਸਟੋਰੀ ਦਾ, ਜੋ ਵੀ ਵਾਪਰੀ ਹੈ ਘਟਨਾ।
ਉਹਦਾ ਫਾਦਰ ਵੀ ਗੱਡੀ ਲੈ ਕੇ ਆ ਗਿਆ
ਅਸੀਂ ਬਸ ਹੁਣ ਪ੍ਰਸ਼ਾਸਨ ਤੋਂ ਇੱਕ ਮੰਗ ਕਰਾਂਗੇ ਕਿ ਦੇਖੋ, ਇੱਕ ਗੱਲ ਤੇ ਨੰਗੀ ਚਿੱਟੀ ਹੈ ਕਿ ਕਿਸੇ ਦੇ ਘਰ ਜਾ ਕੇ ਫਾਇਰਿੰਗ ਹੋਈ ਹੈ।
ਹੌਲੀ ਹੌਲੀ ਉਹ ਆਪਣੀ ਦੁਕਾਨ ਤੇ ਮੁੰਡਾ ਪਹੁੰਚ
ਇਹ ਬਾਰ-ਬਾਰ ਰੋਕ ਕੇ ਇਹੋ ਹੀ ਗੱਲ ਕਰਦੇ ਆ ਕਿ ਅਸੀਂ ਕਿਸੇ ਵੱਲ ਨਹੀਂ ਗਏ, ਅਕਸਰ ਉਹਨਾਂ ਦੀ ਦੁਕਾਨ ਤੇ ਪਹੁੰਚੇ ਨੇ। ਅਸੀਂ ਤੇ ਇਹ ਕਹਿੰਦੇ ਹਾਂ, ਜੇ ਮੁੰਡੇ ਦਾ ਪਿੱਛਾ ਕੀਤਾ, ਕਿਹੜੀ ਗੱਲ ਸੀ, ਕਿਉਂ ਪਿੱਛਾ ਕੀਤਾ ਗਿਆ ਕਿ ਇਕੱਲੇ ਮੁੰਡੇ ਦੇ ਪਿੱਛੇ ਪੰਜ ਜਾਣੇ ਲੱਗੇ ਰਹੇ ਗੱਡੀ ਤੇ?
ਠੀਕ ਹੈ, ਉਹਨੂੰ ਹਰਾਸ ਕਰਨ ਦੀ ਕੋਸ਼ਿਸ਼ ਸੀ ਜਾਂ ਉਹਨੂੰ ਰਸਤੇ 'ਚ ਫੜਨ ਦੀ ਕੋਸ਼ਿਸ਼ ਸੀ ਜਾਂ ਉਹਨੂੰ ਮਾਰਨ ਦੀ ਕੋਸ਼ਿਸ਼? ਜੇ ਕੋਈ ਗੱਲਬਾਤ ਹੋਈ ਸੀ ਤੇ ਪੁਲਿਸ ਪ੍ਰਸ਼ਾਸਨ ਬੈਠਾ, ਉਹਨਾਂ ਨੂੰ ਦੱਸਦੇ, ਜਾਂ ਉਹਦੇ ਪੇਰੈਂਟਸ ਉੱਥੇ ਬੈਠੇ ਸੀ, ਉਹਨਾਂ ਨਾਲ ਜਾ ਕੇ ਗੱਲ ਕਰਦੇ ਵੀ ਜੇ ਬੱਚੇ ਨੇ ਕੋਈ ਗਲਤੀ ਕੀਤੀ ਹੁੰਦੀ ਤੇ ਮਾਂ ਪਿਓ ਨੂੰ ਦੱਸਦੇ ਜਾ ਕੇ। ਬਟ ਇਹੋ ਜਿਹਾ ਕੋਈ ਇੰਸੀਡੈਂਸ ਹੋਇਆ ਨਹੀਂ ਜੋ ਸਾਨੂੰ ਸਮਝ ਆਈ ਹੈ। ਅਸੀਂ ਤਾਂ ਅੱਜ ਇਹੀ ਕਵਾਂਗੇ ਕਿ ਵੇਖੋ, ਪਰਿਵਾਰ ਦੀ ਸੁਰੱਖਿਆ ਬਹੁਤ ਯਕੀਨੀ ਬਣਾਈ ਜਾਏ। ਪ੍ਰਸ਼ਾਸਨ ਨੂੰ ਇੱਕੋ ਮੰਗ ਕਰਾਂਗੇ ਕਿ ਅੱਜ ਜਿਹੜੇ ਦੋ ਭਰਾ ਸਾਡੇ ਅੰਦਰ ਜਿਨ੍ਹਾਂ ਨੂੰ ਗੋਲੀ ਵੱਜੀ ਹੈ, ਅਸੀਂ ਉਹਨਾਂ ਨਾਲ ਵੀ ਹਮਦਰਦੀ ਪ੍ਰਗਟ ਕਰਦੇ ਹਾਂ ਜਿਨ੍ਹਾਂ ਦਾ ਜੀ ਗਿਆ। ਅਸੀਂ ਨਹੀਂ ਚਾਹੁੰਦੇ ਕਦੀ ਵੀ ਇਹੋ ਜਿਹਾ ਕੰਮ ਹੁੰਦਾ, ਪਰ ਉਹ ਲੜਾਈ ਝਗੜੇ 'ਚ ਜੋ ਵੀ ਸੈਲਫ ਡਿਫੈਂਸ ਲਈ ਕੋਈ ਬਣਦੀ ਕਾਰਵਾਈ ਕੋਈ ਕਰ ਸਕਦਾ, ਉਹਨਾਂ ਨੇ ਕੀਤੀ, ਆਪਣੀ ਸੈਲਫ ਡਿਫੈਂਸ ਕੀਤੀ। ਦੇਖੋ, ਗੱਲ ਇਹ ਹੈ ਕਿ ਇਹ ਤੇ ਮੌਕੇ ਦੀ ਵਾਰਦਾਤ ਤੇ ਸਾਡੇ ਜੋ ਤੇ ਕੋਈ ਨਹੀਂ ਸੀ ਉੱਥੇ, ਜਿਹੜੇ ਉਹ ਤੇ ਅੰਦਰ ਲ- ਦਾਖਲ ਨੇ ਹਸਪੀਟਲ। ਬਟ ਜੋ ਸਮਝ 'ਚ ਆਈ ਹੈ ਕਿ ਪਹਿਲੀ ਫਾਇਰਿੰਗ ਜਿਹੜੀ ਦੱਸਦੇ ਨੇ ਕਿ ਉਹਨਾਂ ਨੇ ਕੀਤੀ, ਉਹਦੇ ਤੋਂ ਬਾਅਦ ਡਿਫੈਂਸ ਲਈ ਇਹਨਾਂ ਨੂੰ ਗੋਲੀ ਚਲਾਣੀ ਪਈ।
ਹਾਂਜੀ, ਡਿਫੈਂਸ ਇੱਕ ਦੀ ਦਸਤਾਰ ਵੀ ਉੱਥੇ ਡਿੱਗ ਗਈ ਸੀ।
ਹਾਂ, ਜ਼ਖਮੀ ਹੋਇਆ ਹੋਏਗਾ। ਹਾਂ, ਸ਼ਾਇਦ ਸ਼ਾਇਦ ਹੋਇਆ। ਉਹ ਤੇ ਲੋਕੇ ਜਿਹੜੇ ਉੱਤੇ ਲਾਗੇ ਜਾਗੇ ਲੋਕ ਸੀ, ਕਿਉਂਕਿ ਹੱਥੋਂ ਪਾਈ ਵੀ ਹੋਏ ਆ, ਗੁੱਥਮ ਗੁੱਥੀ ਵੀ ਹੋਏ ਆ, ਔਰ ਲਾਸਟ ਕੀ ਹੋਇਆ ਵੀ ਉਹਨਾਂ ਵੱਲੋਂ ਜਿਹੜੇ ਦੱਸਦੇ ਨੇ ਲਾਗੇ ਜਾਗੇ ਬਾਜ਼ਾਰ ਦੇ ਲੋਕ ਕਿ ਉਹਨਾਂ ਵੱਲੋਂ ਪਹਿਲੀ ਫਾਇਰਿੰਗ ਕੀਤੀ ਗਈ ਤੇ ਉਹਦੀ ਡਿਫੈਂਸ ਦੇ ਵਿੱਚ ਫਿਰ ਆਪਣੇ ਨੂੰ ਬਚਾਉਣ ਲਈ ਇਹਨਾਂ ਨੇ ਫਾਇਰਿੰਗ ਕੀਤੀ।
ਬਿਲਕੁਲ।
ਸ਼ਾਇਦ ਉਸ ਵੇਲੇ ਨਾ ਹੋਏ, ਕਿਉਂਕਿ ਪੀਸੀਆਰ ਦੀਆਂ ਗੱਡੀਆਂ ਤੇ ਚੱਲਦੀਆਂ, ਪੁਲਿਸ ਦੇ ਪ੍ਰਬੰਧ ਤੇ ਠੀਕ ਨੇ, ਬਟ ਮੌਕੇ ਤੇ ਉਸ ਵੇਲੇ ਕੋਈ ਨਹੀਂ ਸੀ ਹੈਗਾ।
ਹੁਣੇ ਥੋੜੀ ਦੇਰ ਪਹਿਲੇ ਇੱਕ ਜਵੈਲਰਸ ਸ਼ਾਪ ਹੈ, ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ ਚ ਅ, ਦੋ ਜਣੇ ਜਿਹੜੇ ਜ਼ਖਮੀ ਹੋਏ ਨੇ। ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਹਾਂ, ਵੈਰੀਫਾਈ ਕਰ ਰਹੇ ਹਾਂ। ਜੋ ਵੀ ਕ੍ਰਾਈਮ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੁਕੱਦਮਾ ਦਰਜ ਕਰ ਰਹੇ ਹਾਂ।